ਅਹਿਸਾਸ ਏ ਮੁਹੱਬਤ ਦਾ ਤੀਜਾ ਭਾਗ, ਲਿਖਤ ਤਕਦੀਰ ਕੌਰ ਬਾਜਵਾ। ਉਮੀਦ ਹੈ ਤੁਸੀਂ ਇਸ ਦੇ ਪਹਿਲੇ ਦੋ ਭਾਗ ਜ਼ਰੂਰ ਸੁਣ ਲਏ ਹੋਣਗੇ। ਜੇਕਰ ਨਹੀਂ ਸੁਣੇ ਤਾਂ ਕਿਰਪਾ ਕਰਕੇ ਉਹ ਜ਼ਰੂਰ ਸੁਣਿਓ, ਤਾਂ ਹੀ ਅਗਲੀ ਕਹਾਣੀ ਦਾ ਆਨੰਦ ਲਿਆ ਜਾ ਸਕਦਾ ਹੈ। ਸ਼ੁਰੂ ਕਰਦੇ ਹਾਂ। ਇੱਕ ਰਾਤ 12 ਕੁ ਵਜੇ ਮੈਂ ਸ਼ਰਨ ਨਾਲ ਗੱਲ ਕਰ ਰਹੀ ਸੀ ਕਿ ਵਿੱਚੇ ਹੀ ਸ਼ਰਨ ਦੇ ਛੋਟੇ ਭਰਾ ਅਮਰਿੰਦਰ ਦੀ ਕਾਲ ਆ ਗਈ। ਸ਼ਰਨ ਨੇ ਮੈਨੂੰ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਉਹ ਆਪਣੇ ਭਰਾ ਨਾਲ ਗੱਲ ਕਰਕੇ ਹੁਣੇ ਦੁਬਾਰਾ ਫੋਨ ਕਰਦਾ, ਤੇ ਉਸਨੇ ਆਪਣੇ ਭਰਾ ਨਾਲ ਗੱਲ ਕਰ ਮੈਨੂੰ 10 ਮਿੰਟ ਬਾਅਦ ਫਿਰ ਕਾਲ ਕਰ ਦਿੱਤੀ। 1 ਕੁ ਵਜੇ ਮੈਂ ਸ਼ਰਨ ਨਾਲ ਗੱਲ ਕਰਕੇ ਸੌਂ ਗਈ। ਦੂਜੇ ਦਿਨ ਸਵੇਰੇ 7 ਕੁ ਵਜੇ ਮੈਨੂੰ ਸੁੱਤੀ ਨੂੰ ਫੋਨ ਦੀ ਬੈਲ ਸੁਣਾਈ ਦਿੱਤੀ। ਸਰਦੀਆਂ ਦੇ ਦਿਨ ਹੋਣ ਕਰਕੇ ਮੇਰਾ ਉੱਠਣ ਦਾ ਮੂਡ ਤਾਂ ਨਹੀਂ ਸੀ, ਪਰ ਮੈਂ ਇਹ ਸੋਚ ਸਟੋਰ 'ਚ ਚਾਰਜ ਲੱਗਾ ਫੋਨ ਉਠਾਉਣ ਚਲੀ ਗਈ ਕਿ ਕਿਸੇ ਦਾ ਜ਼ਰੂਰੀ ਫੋਨ ਨਾ ਹੋਵੇ। ਆਪਣੀਆਂ ਅੱਧ ਖੁੱਲੀਆਂ ਅੱਖਾਂ ਨਾਲ ਜਦੋਂ ਮੈਂ ਫੋਨ ਦੀ ਸਕਰੀਨ ਤੇ ਦੇਖਿਆ ਤਾਂ ਸ਼ਰਨ ਦੇ ਛੋਟੇ ਭਰਾ ਦੀ ਕਾਲ ਆ ਰਹੀ ਸੀ। ਪਹਿਲਾਂ ਤਾਂ ਇੰਨੀ ਸਵੇਰੇ ਫੋਨ ਕਰਨ ਤੇ ਮੈਂ ਪਹਿਲਾਂ ਹੀ ਖਿਝੀ ਸੀ, ਉੱਤੋਂ ਉਸ ਦੇ ਪੁੱਛੇ ਸਵਾਲ ਨੇ ਮੈਨੂੰ ਹੋਰ ਖਿਝਾ ਦਿੱਤਾ। ਸ਼ਰਨ ਦੇ ਛੋਟੇ ਭਰਾ ਨੇ ਹਾਲ-ਚਾਲ ਪੁੱਛ ਕੇ ਮੈਨੂੰ ਬੋਲਿਆ ਕਿ ਭਾਬੀ, ਰਾਤ ਤਾਂ ਵੀਰਾ ਮੇਰੇ ਨਾਲ ਗੱਲ ਕਰ ਰਿਹਾ ਸੀ, ਤੁਸੀਂ ਇੰਨੀ ਦੇਰ ਨਾਲ ਕਿਉਂ ਸੁੱਤੇ? ਕਿਸ ਨਾਲ ਇੰਨੀ ਰਾਤ ਨੂੰ ਗੱਲ ਕਰ ਰਹੇ ਸੀ? ਉਸ ਦਾ ਇਹ ਸਵਾਲ ਸੁਣ ਮੈਨੂੰ ਖਿਝ ਤਾਂ ਬਹੁਤ ਆਈ ਤੇ ਦਿਲ ਕਰੇ ਕਿ ਉਸ ਨੂੰ ਇੱਕ ਦੀਆਂ ਚਾਰ ਸੁਣਾਵਾਂ, ਪਰ ਫਿਰ ਮੈਂ ਆਪਣੇ ਮਨ ਨੂੰ ਸ਼ਾਂਤ ਕਰ ਸਿਰਫ ਇੰਨਾ ਹੀ ਬੋਲੀ ਕਿ ਮੈਂ ਆਪਣੀਆਂ ਸਹੇਲੀਆਂ ਨਾਲ ਗੱਲ ਕਰ ਰਹੀ ਸੀ। ਸ਼ਰਨ ਤੋਂ ਬਿਨਾਂ ਵੀ ਮੇਰੀ ਜ਼ਿੰਦਗੀ 'ਚ ਲੋਕ ਨੇ ਜੋ ਮੈਨੂੰ ਬਹੁਤ ਪਿਆਰ ਕਰਦੇ ਆ। ਇੰਨਾ ਕਹਿ ਕੇ ਮੈਂ ਵੀ ਫੋਨ ਕੱਟ ਦਿੱਤਾ। ਉਸ ਦਿਨ ਜਦੋਂ ਸ਼ਰਨ ਦੀ ਕਾਲ ਆਈ ਤਾਂ ਮੇਰਾ ਦਿਲ ਕਰੇ ਉਸ ਨੂੰ ਹੁਣੇ ਉਸ ਦੇ ਭਰਾ ਵਾਲੀ ਗੱਲ ਦੱਸ ਦੇਵਾਂ, ਪਰ ਫਿਰ ਮੈਂ ਗੱਲ ਨੂੰ ਟਾਲਣਾ ਹੀ ਜ਼ਰੂਰੀ ਸਮਝਿਆ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਕਿਸੇ ਵੀ ਵਜ੍ਹਾ ਕਰਕੇ ਮੇਰੇ ਤੇ ਸ਼ਰਨ ਵਿੱਚ ਕੋਈ ਲੜਾਈ ਝਗੜਾ ਹੋਵੇ। ਮੇਰਾ ਲਟਕਿਆ ਚਿਹਰਾ ਦੇਖ ਸ਼ਰਨ ਨੇ ਕਈ ਵਾਰ ਪੁੱਛਿਆ ਕਿ ਕੀ ਗੱਲ ਮਾਣੋ, ਬਹੁਤ ਮੁਰਝਾਈ ਪਈ ਆ? ਪਰ ਮੈਂ ਬੁਖਾਰ ਦਾ ਬਹਾਨਾ ਬਣਾ ਕੇ ਗੱਲ ਟਾਲ ਦਿੱਤੀ। ਮੇਰੇ ਮੰਮੀ ਨੇ ਮੈਨੂੰ ਬਚਪਨ ਤੋਂ ਹੀ ਇੱਕ ਗੱਲ ਸਮਝਾਈ ਸੀ ਕਿ ਪੁੱਤ, ਰਿਸ਼ਤਿਆਂ ਨੂੰ ਬਚਾਉਣ ਲਈ ਕਈ ਵਾਰ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ। ਇਸ ਲਈ ਮੈਂ ਇਸ ਗੱਲ ਨੂੰ ਅੱਗੇ ਵਧਾਉਣਾ ਜ਼ਰੂਰੀ ਨਹੀਂ ਸਮਝਿਆ। ਮੈਂ ਤੇ ਸ਼ਰਨ ਆਪਸ ਵਿੱਚ ਬਹੁਤ ਖੁਸ਼ ਸਾਂ ਤੇ ਸਾਡੇ ਵਿਚਲਾ ਪਿਆਰ ਦਿਨੋਂ ਦਿਨ ਵਧਦਾ ਜਾ ਰਿਹਾ ਸੀ। ਇੱਕ ਦਿਨ ਸ਼ਰਨ ਦੇ ਭਰਾ ਨੇ ਮੈਨੂੰ ਫੋਨ ਕਰਕੇ ਇੱਕ ਨੰਬਰ ਦਿੱਤਾ ਤੇ ਉਸ ਤੇ ਗੱਲ ਕਰਨ ਨੂੰ ਬੋਲਿਆ। ਜਦੋਂ ਮੈਂ ਪੁੱਛਿਆ ਤਾਂ ਪਤਾ ਲੱਗਾ ਕਿ ਉਹ ਉਸ ਦੀ ਮੰਗੇਤਰ ਕਿਰਨ ਹੈ ਤੇ ਉਹ ਮੰਗਿਆ ਹੋਇਆ, ਜਿਸ ਬਾਰੇ ਸਾਨੂੰ ਪਤਾ ਵੀ ਨਹੀਂ ਸੀ। ਪਰ ਮੈਂ ਇਸ ਗੱਲ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ। ਅਮਰਿੰਦਰ ਵੀਰ ਜੀ ਦੇ ਕਹਿਣ ਤੇ ਮੈਂ ਉਸ ਨੰਬਰ ਤੇ 2-3 ਵਾਰ ਕਾਲ ਕੀਤੀ, ਪਰ ਅੱਗੋਂ ਕੋਈ ਵੀ ਫੋਨ ਨਹੀਂ ਸੀ ਚੱਕ ਰਿਹਾ। ਫਿਰ ਰਾਤ ਨੂੰ ਮੈਨੂੰ ਉਸ ਨੰਬਰ ਤੋਂ ਕਾਲ ਆਈ ਤਾਂ ਮੈਂ ਫੋਨ ਚੁੱਕਿਆ। ਪਹਿਲੇ ਦਿਨ ਗੱਲ ਕਰਕੇ ਮੈਨੂੰ ਕਿਰਨ ਦਾ ਸੁਭਾਅ ਬਹੁਤ ਵਧੀਆ ਲੱਗਾ। ਇੱਕ ਤਾਂ ਉਸ ਦੀ ਉਮਰ 21 ਸਾਲ ਹੋਣ ਕਰਕੇ ਉਹ ਮੈਨੂੰ ਗੱਲਾਂ ਤੋਂ ਬਹੁਤ ਭੋਲੀ ਲੱਗੀ।
ਇੱਕ ਦੋ ਦਿਨ ਤਾਂ ਮੈਨੂੰ ਉਸ ਨਾਲ ਗੱਲਾਂ ਕਰਨਾ ਚੰਗਾ ਲੱਗਾ, ਪਰ ਫਿਰ ਜਦੋਂ ਉਹ ਸਵੇਰ 6 ਵਜੇ ਤੋਂ ਲੈ ਕੇ ਰਾਤ ਤੱਕ, ਜਦੋਂ ਤੱਕ ਮੇਰਾ WhatsApp on ਰਹਿੰਦਾ, ਮੈਸੇਜ ਕਰਦੀ ਰਹਿੰਦੀ, ਤਾਂ ਮੈਂ ਖਿਝਣ ਲੱਗ ਗਈ, ਕਿਉਂਕਿ ਮੈਨੂੰ ਮੇਰੀ ਜ਼ਿੰਦਗੀ 'ਚ ਇੰਨੀ ਦਖਲਅੰਦਾਜ਼ੀ ਨਹੀਂ ਸੀ ਪਸੰਦ। ਕੱਚੇ ਰਿਸ਼ਤਿਆਂ 'ਚ ਇੰਨਾ ਜ਼ਿਆਦਾ ਇੱਕ ਦੂਜੇ ਦੀ ਜ਼ਿੰਦਗੀ 'ਚ ਘੁਸੇ ਰਹਿਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਦੂਜਾ, ਮੈਨੂੰ ਉਸ ਦੀ ਝੂਠ ਬੋਲਣ ਦੀ ਆਦਤ ਤੋਂ ਨਫ਼ਰਤ ਹੋ ਗਈ ਸੀ। ਅਰਸ਼ ਅਜਿਹਾ ਕੀ ਕਹਿੰਦੀ ਸੀ ਕਿ ਤੈਨੂੰ ਉਸ ਤੋਂ ਨਫ਼ਰਤ ਹੋਣ ਲੱਗ ਗਈ? ਸਿਮਰਨ ਹੈਰਾਨ ਹੁੰਦੀ ਪੁੱਛਣ ਲੱਗੀ। ਯਾਰ ਕੀ ਦੱਸਾਂ ਤੈਨੂੰ, ਜਦੋਂ ਮੇਰਾ ਰੋਕਾ ਹੋਇਆ ਸੀ ਤਾਂ ਸ਼ਰਨ ਦੇ ਮੰਮੀ ਮੈਨੂੰ ਕਹਿ ਕੇ ਗਏ ਸੀ ਕਿ ਤੂੰ ਜਿਵੇਂ ਦਾ ਮਰਜ਼ੀ ਕੱਪੜਾ ਪਾ ਸਕਦੀ ਆਂ, ਸਾਨੂੰ ਕੋਈ ਸਮੱਸਿਆ ਨਹੀਂ ਹੈ, ਸਾਡੇ ਲਈ ਨੂੰਹ ਤੇ ਧੀ 'ਚ ਕੋਈ ਫਰਕ ਨਹੀਂ। ਪਰ ਉਹ ਜਦੋਂ ਫੋਨ ਕਰਦੀ ਸੀ, ਉਸ ਦਾ ਕਹਿਣਾ ਹੁੰਦਾ ਸੀ ਕਿ ਮੰਮੀ ਜੀ ਕਹਿੰਦੇ ਨੇ ਕਿ ਮੈਂ ਨਹੀਂ ਕਦੇ ਤੁਹਾਨੂੰ ਸਲਵਾਰ ਸੂਟ ਤੋਂ ਬਿਨਾਂ ਕੁਝ ਹੋਰ ਕੱਪੜੇ ਪਾਉਣ ਦੇਣੇ। ਸਰਦਾਰਾਂ ਦੀਆਂ ਨੂੰਹਾਂ ਦੇ ਤਾਂ ਸਿਰ ਤੇ ਚੁੰਨੀ ਲਈ ਜੱਚਦੀ ਆ, ਮੇਰੀਆਂ ਨੂੰਹਾਂ ਤਾਂ ਸਵੇਰੇ 4 ਵਜੇ ਉੱਠ ਕੇ ਪਾਠ ਕਰਿਆ ਕਰਨਗੀਆਂ। ਹਾਂ, ਮਤਲਬ ਉਹ ਤੈਨੂੰ ਆਪਣੇ ਕੋਲੋਂ ਹੀ ਗੱਲਾਂ ਬਣਾ ਕੇ ਦੱਸਦੀ ਰਹਿੰਦੀ ਸੀ? ਸਿਮਰਨ ਚੌਂਕਦੇ ਹੋਏ ਬੋਲੀ। ਪਤਾ ਨਹੀਂ ਯਾਰ, ਵਾਹਿਗੁਰੂ ਜਾਣਦਾ ਕੌਣ ਸੱਚ ਬੋਲਦਾ ਸੀ ਤੇ ਕੌਣ ਝੂਠ, ਪਰ ਮੈਨੂੰ ਉਸ ਦੀਆਂ ਗੱਲਾਂ ਤੇ ਖਿਝ ਆਉਣ ਲੱਗ ਪਈ ਸੀ। ਮੈਨੂੰ ਉਸ ਦੀਆਂ ਗੱਲਾਂ ਦਿਮਾਗੀ ਤੌਰ ਤੇ ਪਰੇਸ਼ਾਨ ਕਰਨ ਲੱਗ ਗਈਆਂ ਸੀ। ਪਤਾ ਨਹੀਂ ਉਹ ਚਲਾਕ ਜ਼ਿਆਦਾ ਸੀ ਜਾਂ ਮੈਨੂੰ ਉਸ ਦੀਆਂ ਇਹ ਗੱਲਾਂ ਅਜੀਬ ਲੱਗਦੀਆਂ ਸੀ, ਕਿਉਂਕਿ ਉਹ ਹਰ ਵੇਲੇ ਇੱਕੋ ਹੀ ਗੱਲ ਪੁੱਛਦੀ ਰਹਿੰਦੀ ਸੀ ਕਿ ਭਾਜੀ ਦਾ ਫੋਨ ਆਇਆ ਕਿ ਨਹੀਂ। ਦੂਜਾ, ਦੀਦੀ ਭਾਜੀ ਨਾਲ ਘੱਟ ਬੋਲਦੇ ਨੇ, ਉਹਨਾਂ ਨੂੰ ਜ਼ਿਆਦਾ ਬੋਲਣਾ ਪਸੰਦ ਨਹੀਂ। ਮੈਨੂੰ ਗੁੱਸਾ ਆਉਂਦਾ ਸੀ ਕਿ ਮੇਰੇ ਹੋਣ ਵਾਲੇ ਪਤੀ ਬਾਰੇ ਇਹ ਕੌਣ ਹੁੰਦੀ ਹੈ ਮੈਨੂੰ ਸਲਾਹਾਂ ਦੇਣ ਵਾਲੀ। ਕਈ ਵਾਰ ਮੈਂ ਸੋਚ ਲੈਂਦੀ ਕਿ ਸ਼ਾਇਦ ਮੈਂ ਹੀ ਅਜੀਬ ਆ, ਮੈਨੂੰ ਕਿਸੇ ਦੀ ਜ਼ਿੰਦਗੀ 'ਚ ਕੋਈ ਦਿਲਚਸਪੀ ਨਹੀਂ, ਤਾਂ ਹੀ ਸ਼ਾਇਦ ਮੈਨੂੰ ਕਿਸੇ ਦਾ ਵੀ ਮੇਰੀ ਜ਼ਿੰਦਗੀ 'ਚ ਤਾਂਕ ਝਾਂਕ ਕਰਨਾ ਬਿਲਕੁਲ ਪਸੰਦ ਨਹੀਂ। ਮੈਨੂੰ ਸਿਰਫ ਸ਼ਰਨ ਨਾਲ ਗੱਲ ਕਰਨਾ ਪਸੰਦ ਸੀ ਤੇ ਉਸ ਨਾਲ ਮੈਂ ਸਾਰਾ ਦਿਨ ਗੱਲ ਕਰ ਸਕਦੀ। ਪਰ ਜਦੋਂ ਮੈਂ ਸ਼ਰਨ ਨਾਲ ਗੱਲ ਕਰ ਰਹੀ ਹੁੰਦੀ ਸੀ ਤਾਂ ਕਿਰਨ ਦਾ ਵਾਰ-ਵਾਰ ਮੈਨੂੰ WhatsApp ਤੇ ਮੈਸੇਜ ਕਰੀ ਜਾਣਾ ਮੈਨੂੰ ਖਿਝ ਦਿਵਾਉਂਦਾ ਸੀ। ਸ਼ਰਨ ਦੇ ਭਰਾ ਤੇ ਭਰਜਾਈ ਦਾ ਮੈਨੂੰ ਲੋੜ ਤੋਂ ਵੱਧ ਫੋਨ ਕਰਨਾ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਸ਼ਰਨ ਤੋਂ ਇਲਾਵਾ ਮੈਂ ਉਸਦੇ ਕਿਸੇ ਵੀ ਪਰਿਵਾਰਕ ਜੀਅ ਨਾਲ ਘੰਟਾ, ਸੌਰੀ 2-3 ਘੰਟੇ ਗੱਲ ਕਰਨ 'ਚ ਸਹਿਜ ਨਹੀਂ ਸੀ। ਇੱਕ ਮੈਨੂੰ ਡਰ ਸੀ ਕਿ ਅਜੇ ਰਿਸ਼ਤਾ ਹੋਇਆ ਤੇ ਕੱਚੇ ਰਿਸ਼ਤੇ 'ਚ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਮੂੰਹੋਂ ਕੋਈ ਅਜਿਹੀ ਗੱਲ ਨਿਕਲੇ ਜਿਸ ਨਾਲ ਮੈਨੂੰ ਅੱਗੇ ਜਾ ਕੇ ਪਛਤਾਵਾ ਜਾਂ ਸ਼ਰਨ ਦੇ ਪਰਿਵਾਰ ਕੋਲੋਂ ਕੁਝ ਸੁਣਨਾ ਪਵੇ। ਪਰ ਇਹ ਗੱਲ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ। ਮੇਰਾ ਮਨ ਵੀ ਨਹੀਂ ਸੀ ਕਰਦਾ ਤਾਂ ਵੀ ਮੈਂ ਗੱਲ ਕਰਦੀ ਸਭ ਨਾਲ, ਪਰ ਮੈਂ ਉਹਨਾਂ ਨੂੰ ਕਦੇ ਮਹਿਸੂਸ ਨਹੀਂ ਸੀ ਹੋਣ ਦਿੰਦੀ ਤੇ ਸਭ ਨਾਲ ਹੱਸ ਕੇ ਗੱਲ ਕਰਦੀ ਸੀ। ਇੱਕ ਦਿਨ ਕਿਰਨ ਨੇ ਮੈਨੂੰ ਮੈਸੇਜ ਕਰਕੇ ਕਿਹਾ ਕਿ ਦੀਦੀ ਆਪਣੀ ਫੋਟੋ ਸੈਂਡ ਕਰਿਓ, ਮੈਂ ਦੇਖਣੀ ਆ। ਮੈਂ ਸੁਣ ਕੇ ਹੈਰਾਨ ਹੋ ਗਈ ਕਿ 6 ਮਹੀਨੇ ਹੋ ਗਏ ਮੇਰੇ ਤੇ ਸ਼ਰਨ ਦੇ ਰਿਸ਼ਤੇ ਹੋਏ ਨੂੰ ਤੇ ਅਮਰਿੰਦਰ ਵੀਰ ਜੀ ਨੇ ਆਪਣੀ ਮੰਗੇਤਰ ਨੂੰ ਮੇਰੀ ਫੋਟੋ ਤੱਕ ਨਹੀਂ ਦਿਖਾਈ, ਇਹ ਕਿਵੇਂ ਹੋ ਸਕਦਾ?
ਮੈਂ ਸ਼ਰਨ ਨੂੰ ਮੈਸੇਜ ਕੀਤਾ ਕਿ ਤੁਹਾਡੀ ਭਰਜਾਈ ਮੇਰੇ ਕੋਲੋਂ ਮੇਰੀ ਫੋਟੋ ਮੰਗ ਰਹੀ ਹੈ, ਮੈਂ ਭੇਜ ਦੇਵਾਂ ਉਸ ਨੂੰ? ਸ਼ਰਨ ਨੇ ਨਹੀਂ ਭੇਜਣੀ ਲਿਖ ਕੇ ਮੈਸੇਜ ਦਿੱਤਾ ਤੇ ਨਾਲ ਹੀ ਲਿਖਿਆ ਹੋਇਆ ਸੀ ਕਿ ਕਹਿ ਦੇ ਉਸ ਨੂੰ ਕਿ ਸ਼ਰਨ ਨੇ ਮੈਨੂੰ ਮਨਾ ਕੀਤਾ ਕਿ ਕਿਸੇ ਨੂੰ ਫੋਟੋ ਨਹੀਂ ਭੇਜਣੀ। ਮੈਂ ਉਵੇਂ ਹੀ ਕਿਰਨ ਨੂੰ ਮੈਸੇਜ ਕਰ ਦਿੱਤਾ ਕਿ ਸ਼ਰਨ ਨੇ ਮੈਨੂੰ ਮਨਾ ਕੀਤਾ ਹੋਇਆ ਕਿਸੇ ਨੂੰ ਫੋਟੋ ਭੇਜਣ ਤੋਂ। ਪਰ ਉਸਦੇ ਅਗਲੇ ਮੈਸੇਜ ਤੋਂ ਜੋ ਉਸਨੇ ਭੇਜਿਆ ਪੜ੍ਹ ਕੇ ਮੈਨੂੰ ਬਹੁਤ ਗੁੱਸਾ ਆਇਆ। ਯਾਰ, ਇਦਾਂ ਦਾ ਕੀ ਲਿਖਿਆ ਸੀ ਮੈਸੇਜ 'ਚ ਜੋ ਪੜ੍ਹ ਕੇ ਤੂੰ ਅੱਗ ਬਬੂਲਾ ਹੋ ਗਈ? ਪਰੇਸ਼ਾਨ ਹੁੰਦੀ ਹੋਈ ਸਿਮਰਨ ਬੋਲੀ। ਯਾਰ, ਉਸ 'ਚ ਲਿਖਿਆ ਸੀ ਤੁਸੀਂ ਵੀਰ ਜੀ ਨੂੰ ਨਾ ਦੱਸਿਓ ਕਿ ਮੈਂ ਕਿਰਨ ਨੂੰ ਫੋਟੋ ਸੈਂਡ ਕੀਤੀ ਹੈ, ਜੇ ਉਹਨਾਂ ਨੇ ਪੁੱਛਿਆ ਤਾਂ ਤੁਸੀਂ ਝੂਠ ਬੋਲਦੇ ਹੋ। ਪਾਗਲ ਆ ਉਹ ਜੋ ਤੈਨੂੰ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਸਲਾਹਾਂ ਦਿੰਦੀ ਸੀ। ਤੇਰੇ ਲਈ ਤਾਂ ਸ਼ਰਨ ਪਹਿਲਾਂ ਤੇ ਉਹ ਬਾਅਦ ਚੋਂ, ਸਿਮਰਨ ਖਿੱਚਦੀ ਹੋਈ ਬੋਲੀ। ਉਹੀ ਨਾ ਯਾਰ, ਮੈਂ ਸਾਰੇ ਦੇ ਸਾਰੇ ਮੈਸੇਜ ਦਾ ਸਕਰੀਨਸ਼ਾਟ ਲੈ ਕੇ ਸ਼ਰਨ ਨੂੰ ਭੇਜ ਦਿੱਤਾ। ਮੈਸੇਜ ਪੜ੍ਹ ਸ਼ਰਨ ਨੇ ਮੈਨੂੰ ਤੇ ਆਪਣੀ ਭੈਣ ਨੂੰ ਕਾਨਫਰੰਸ ਕਾਲ ਤੇ ਲਗਾ ਲਿਆ ਤੇ ਆਪਣੀ ਭੈਣ ਨੂੰ ਸਾਰੀ ਗੱਲ ਦੱਸੀ। ਸਰਬਜੀਤ ਦੀਦੀ ਨੇ ਮੈਨੂੰ ਫੋਟੋ ਭੇਜਣ ਤੋਂ ਮਨਾ ਕਰ ਦਿੱਤਾ ਤੇ ਨਾਲ ਹੀ ਕਿਹਾ ਕਿ ਤੂੰ ਉਸ ਨਾਲ ਗੱਲ ਹੀ ਨਹੀਂ ਕਰਨੀ। ਜਦੋਂ 2 ਸਾਲ ਹੋ ਗਏ ਰਿਸ਼ਤੇ ਨੂੰ ਅਸੀਂ ਗੱਲ ਨਹੀਂ ਕਰਦੇ ਤਾਂ ਤੂੰ ਕਿਉਂ ਕਰਦੀ ਆ? ਮੈਂ ਕਿਹਾ ਦੀਦੀ ਫਿਰ ਮੈਂ ਉਸ ਨੂੰ ਕਹਿ ਦੇਵਾਂ ਕਿ ਤੁਸੀਂ ਮਨਾ ਕਰ ਦਿੱਤਾ ਫੋਟੋ ਭੇਜਣ ਤੋਂ? ਤਾਂ ਸਰਬਜੀਤ ਦੀਦੀ ਨੇ ਕਿਹਾ ਕਿ ਨਹੀਂ, ਤੂੰ ਸਾਡਾ ਨਾਮ ਨਹੀਂ ਲੈਣਾ, ਹੋਰ ਜੋ ਮਰਜ਼ੀ ਬਹਾਨਾ ਬਣਾ ਦੇ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ ਤੇ ਸ਼ਰਨ ਨੇ ਵੀ ਜੌਬ ਤੇ ਜਾਣ ਕਰਕੇ ਫੋਨ ਥੋੜੀ ਦੇਰ ਬਾਅਦ ਕਰਨ ਨੂੰ ਬੋਲਿਆ। ਮੈਨੂੰ ਨਹੀਂ ਸੀ ਪਤਾ ਉਹਨਾਂ ਦੇ ਪਰਿਵਾਰ 'ਚ ਕੀ ਚੱਲ ਰਿਹਾ ਸੀ, ਪਰ ਮੇਰੀ ਮੈਂਟਲ ਹੈਲਥ ਤੇ ਇਸ ਦਾ ਅਸਰ ਪੈ ਰਿਹਾ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ। ਸਭ ਨੂੰ ਖੁਸ਼ ਰੱਖਣ ਦੇ ਚੱਕਰ 'ਚ ਮੈਂ ਖੁਦ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਰਹੀ ਸੀ। ਅੱਕ ਹਾਰ ਕੇ ਕਾਫੀ ਸੋਚ ਵਿਚਾਰ ਕਰਨ ਤੇ ਮੈਂ ਕਿਰਨ ਨੂੰ ਮੈਸੇਜ ਕਰ ਦਿੱਤਾ ਕਿ ਤੁਸੀਂ ਅਮਰਿੰਦਰ ਵੀਰ ਜੀ ਕੋਲੋਂ ਫੋਟੋ ਲੈ ਲਵੋ, ਉਹਨਾਂ ਕੋਲ ਸਾਰੀਆਂ ਫੋਟੋਆਂ ਨੇ। ਪਰ ਉਸਨੇ ਮੈਸੇਜ ਕਰ ਮਨਾ ਕਰ ਦਿੱਤਾ ਕਿ ਮੈਂ ਅਮਰਿੰਦਰ ਕੋਲੋਂ ਫੋਟੋ ਨਹੀਂ ਮੰਗਣੀਆਂ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ। ਮੈਨੂੰ ਉਸ ਦਾ ਮੈਸੇਜ ਪੜ੍ਹ ਬਹੁਤ ਅਜੀਬ ਲੱਗ ਰਿਹਾ ਸੀ ਕਿ ਕੋਈ ਆਪਣੇ ਹੀ ਮੰਗੇਤਰ ਕੋਲੋਂ ਫੋਟੋ ਮੰਗਣ 'ਚ ਇੰਨਾ ਕਿਉਂ ਝਿਜਕੇਗੀ। ਦੂਜਾ, ਅਮਰਿੰਦਰ ਵੀਰ ਜੀ ਨੇ ਆਪਣੀ ਮੰਗੇਤਰ ਨੂੰ ਆਪਣੇ ਭਰਾ ਦੇ ਰੋਕੇ ਦੀਆਂ ਫੋਟੋਆਂ ਕਿਉਂ ਨਹੀਂ ਸੈਂਡ ਕੀਤੀਆਂ? ਇਹ ਗੱਲਾਂ ਸੋਚ-ਸੋਚ ਮੇਰਾ ਸਿਰ ਦੁਖਣ ਲੱਗ ਗਿਆ। ਮੈਨੂੰ ਕਿਤੇ ਨਾ ਕਿਤੇ ਘੁਟਨ ਮਹਿਸੂਸ ਹੋਣ ਲੱਗ ਗਈ ਸੀ ਇਸ ਰਿਸ਼ਤੇ ਤੋਂ। ਦੂਜਾ, ਕਿਰਨ ਦਾ ਮੇਰੇ ਨਾਲ ਚੈਟ ਕਰ ਆਪਣੇ ਮੈਸੇਜ ਡਿਲੀਟ ਕਰਨਾ ਵੀ ਮੈਨੂੰ ਅਜੀਬ ਲੱਗਦਾ ਸੀ। ਇਹ ਲੁੱਕਾ ਛਿੱਪੀ ਵਾਲਾ ਖੇਲ ਮੇਰੇ ਦਿਮਾਗ 'ਚ ਅਨੇਕਾਂ ਸਵਾਲ ਖੜੇ ਕਰ ਰਿਹਾ ਸੀ। ਪਰ ਫਿਰ ਮੈਂ ਵੀ ਇਹੀ ਸੋਚ ਲੈਂਦੀ ਕਿ ਸ਼ਰਨ ਤਾਂ ਸਹੀ ਹੈ ਨਾ ਮੇਰੇ ਨਾਲ, ਮੈਨੂੰ ਹੋਰ ਕਿਸੇ ਤੋਂ ਕੀ ਲੈਣਾ। ਅਰਸ਼, ਗੁੱਸਾ ਨਾ ਕਰੀਂ, ਤੇਰੀ ਹੁਣ ਤੱਕ ਮੈਂ ਜਿੰਨੀ ਕਹਾਣੀ ਸੁਣੀ ਆ, ਮੈਨੂੰ ਸਾਰੀ ਦੀ ਸਾਰੀ ਦਾਲ ਹੀ ਕਾਲੀ ਲੱਗਦੀ ਆ, ਸਿਮਰਨ ਬੋਲੀ।
ਪਤਾ ਨਹੀਂ ਯਾਰ, ਦਾਲ ਕਾਲੀ ਸੀ ਜਾਂ ਪੀਲੀ ਜਾਂ ਸੰਤਰੀ ਹਰੀ, ਪਰ ਇਹ ਰਿਸ਼ਤਾ ਮੇਰੀ ਦਿਮਾਗੀ ਪਰੇਸ਼ਾਨੀ ਦਾ ਕਾਰਨ ਬਣਦਾ ਜਾ ਰਿਹਾ ਸੀ। ਪਰ ਦੂਜੇ ਪਾਸੇ ਸ਼ਰਨ ਦਾ ਬੇਇੰਤਹਾ ਪਿਆਰ ਮੇਰੇ ਦਿਲ ਨੂੰ ਸਕੂਨ ਪਹੁੰਚਾਉਂਦਾ ਸੀ। ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਸੀ ਤੇ ਨਾ ਹੀ ਆਪਣੇ ਮਨ 'ਚ ਚੱਲ ਰਹੇ ਵਲਵਲਿਆਂ ਨੂੰ ਕਿਸੇ ਨਾਲ ਸਾਂਝੀ ਕਰ ਪਾ ਰਹੀ ਸੀ। ਤੂੰ ਕਦੇ ਆਪਣੇ ਮੰਮੀ ਪਾਪਾ ਨਾਲ ਇਸ ਬਾਰੇ ਗੱਲ ਨਹੀਂ ਕੀਤੀ? ਸਿਮਰਨ ਨੇ ਸਹਿਜ ਸੁਭਾਅ ਪੁੱਛਿਆ। ਨਹੀਂ ਯਾਰ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਮੇਰੀ ਇੱਕ ਵੀ ਨਾ ਸਮਝੀ ਮੈਨੂੰ ਸ਼ਰਨ ਤੋਂ ਹਮੇਸ਼ਾ ਲਈ ਦੂਰ ਕਰ ਦੇਵੇ। ਪਰ ਜਦੋਂ ਕਈ ਵਾਰ ਮੈਂ ਜ਼ਿਆਦਾ ਹੀ ਉਲਝ ਜਾਂਦੀ ਇਸ ਰਿਸ਼ਤਿਆਂ ਦੇ ਤਾਣੇ ਬਾਣੇ 'ਚ, ਤਾਂ ਮੈਨੂੰ ਇਹ ਰਿਸ਼ਤਾ ਇੱਕ ਗਲੇ 'ਚ ਪਾਈ ਫਾਹੇ ਤੋਂ ਵੱਧ ਕੁਝ ਨਹੀਂ ਸੀ ਲੱਗਦਾ। ਦਿਲ ਕਰਦਾ ਆਪਣੇ ਪਾਪਾ ਨੂੰ ਸਭ ਕੁਝ ਦੱਸ ਇਸ ਨੂੰ ਆਪਣੇ ਗਲੇ 'ਚੋਂ ਲਾਹ ਕੇ ਪਰੇ ਸੁੱਟ ਦੇਵਾਂ। ਪਰ ਫਿਰ ਸ਼ਰਨ ਦੇ ਬਾਰੇ ਸੋਚ ਚੁੱਪ ਹੋ ਜਾਂਦੀ, ਤਾਂ ਹਿੰਮਤ ਇਕੱਠਾ ਕਰਦੀ, ਫਿਰ ਨਵੇਂ ਸਿਰੇ ਤੋਂ ਰਿਸ਼ਤਿਆਂ ਨੂੰ ਸਮਝਣ ਦੀ। ਇੱਕ ਦਿਨ ਸ਼ਰਨ ਦੀ ਭੈਣ ਦਾ ਮੈਨੂੰ ਫੋਨ ਆਇਆ ਤਾਂ ਵਿਆਹ 'ਚ ਪੈਸਿਆਂ ਦੇ ਲੈਣ ਦੇਣ ਦੀ ਗੱਲ ਛੇੜ ਕੇ ਬੈਠ ਗਈ। ਸ਼ਾਇਦ ਉਹਨਾਂ ਦੇ ਰਿਵਾਜ ਸੀ ਕਿ ਜਦੋਂ ਨੂੰਹ ਘਰ ਆਉਂਦੀ ਆ ਤਾਂ ਉਸ ਨੂੰ ਕਮਰੇ 'ਚ ਵੜਨ ਲਈ ਨੇਕ ਦੇਣਾ ਪੈਂਦਾ, ਪਰ ਸਾਡੇ ਇੱਧਰ ਇਹੋ ਜਿਹਾ ਕੋਈ ਰਿਵਾਜ ਨਹੀਂ ਸੀ। ਜੇ ਸਧਾਰਨ ਸ਼ਬਦਾਂ 'ਚ ਗੱਲ ਕਹਾਂ ਤਾਂ ਮੈਨੂੰ ਇਹ ਗੱਲਾਂ ਪਸੰਦ ਹੀ ਨਹੀਂ ਸਨ, ਕਿਉਂਕਿ ਮੇਰੇ ਲਈ ਰਿਸ਼ਤੇ ਪਹਿਲਾਂ ਨੇ ਤੇ ਪੈਸਾ ਬਾਅਦ 'ਚੋਂ। ਪਰ ਸ਼ਰਨ ਦੀ ਭੈਣ ਦੀਆਂ ਗੱਲਾਂ ਮੈਨੂੰ ਅਜੀਬ ਜਿਹੀਆਂ ਲੱਗ ਰਹੀਆਂ ਸੀ। ਅਸੀਂ ਕਾਰ 'ਚੋਂ ਨਿਕਲਣ ਲਈ 20,000 ਰੁਪਏ ਲੈਣੇ ਤੇ ਕਮਰੇ 'ਚ ਵੜਨ ਲਈ 10,000 ਰੁਪਏ। ਮੈਨੂੰ ਕਿਤੇ ਨਾ ਕਿਤੇ ਇਹ ਰਸਮ ਘੱਟ, ਪੈਸੇ ਦੀ ਭੁੱਖ ਜ਼ਿਆਦਾ ਲੱਗ ਰਹੀ ਸੀ। ਜਾਂ ਇਹ ਵੀ ਹੋ ਸਕਦਾ ਕਿ ਸਾਡੇ ਫਜ਼ੂਲ ਖਰਚੀ ਕੋਈ ਨਹੀਂ ਕਰਦਾ, ਇਸ ਕਰਕੇ ਮੈਨੂੰ ਉਹ ਗੱਲਾਂ ਸਹੀ ਨਹੀਂ ਸੀ ਲੱਗ ਰਹੀਆਂ, ਕਿਉਂਕਿ ਸਾਡੇ ਕੁੜੀ ਨੂੰ ਕਾਰ 'ਚੋਂ ਕੱਢਣ ਲਈ 1100 ਤੋਂ ਵੱਧ ਸ਼ਗਨ ਦਿੰਦੇ ਹੀ ਨਹੀਂ ਆ। ਅੱਧੇ ਰਿਵਾਜ ਤਾਂ ਸਾਡੇ ਕੀਤੇ ਹੀ ਨਹੀਂ ਸਨ ਜਾਂਦੇ। ਪਰ ਮੈਂ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਹੀ ਸਹੀ ਸਮਝਿਆ। ਸ਼ਾਇਦ ਆਪਣੀ ਜਗ੍ਹਾ ਉਹ ਵੀ ਸਹੀ ਹੋਣ, ਕਿਉਂਕਿ ਸਾਡੇ ਪਰਿਵਾਰ ਤੇ ਉਹਨਾਂ ਦੇ ਪਰਿਵਾਰ ਦੇ ਮਾਹੌਲ 'ਚ ਬਹੁਤ ਫਰਕ ਸੀ। ਉਹ ਕਾਫੀ ਅਗਾਂਹਵਧੂ ਸੋਚ ਵਾਲੇ ਸਨ ਤੇ ਮੈਂ ਜਿਸ ਪਰਿਵਾਰ 'ਚ ਜੰਮੀ ਪਲੀ ਉਹਨਾਂ ਦੀ ਸੋਚ 1947 ਤੋਂ ਪਹਿਲਾਂ ਵਾਲੀ ਸੀ। ਸਾਡੇ ਘਰ 'ਚ ਕਈ ਵਾਰ ਮੇਰਾ ਭਰਾ ਤਾਂ ਮਜ਼ਾਕ 'ਚ ਪਾਪਾ ਨੂੰ ਵੀ ਕਹਿ ਦਿੰਦਾ ਕਿ ਦੇਸ਼ 1947 'ਚ ਆਜ਼ਾਦ ਹੋ ਗਿਆ, ਪਰ ਤੁਹਾਨੂੰ ਆਜ਼ਾਦੀ ਅੱਜ ਤੱਕ ਨਹੀਂ ਮਿਲੀ। ਤੁਹਾਡੀ ਸੋਚ ਅੱਜ ਵੀ ਉੱਥੇ ਹੀ ਖੜ੍ਹੀ ਆ, 1947 ਤੋਂ ਪਹਿਲਾਂ ਵਾਲੇ ਸਮੇਂ 'ਚ। ਮੇਰੇ ਲਈ ਜਿਹੜੀਆਂ ਗੱਲਾਂ ਅਜੀਬ ਸੀ, ਉਹਨਾਂ ਲਈ ਉਹ ਗੱਲਾਂ ਕਿਤੇ ਨਾ ਕਿਤੇ ਸ਼ਾਇਦ ਸਹੀ ਹੋਣ, ਕਿਉਂਕਿ ਆਪੋ ਆਪਣੇ ਏਰੀਏ ਦੇ ਤੌਰ ਤਰੀਕੇ ਹੁੰਦੇ ਆ। ਇਹ ਸੋਚ ਕੇ ਮੈਂ ਵੀ ਚੁੱਪ ਰਹਿੰਦੀ। ਮੈਨੂੰ ਕਿਤੇ ਨਾ ਕਿਤੇ ਇਹ ਗੱਲ ਸਮਝ ਆ ਚੁੱਕੀ ਸੀ ਕਿ ਮੇਰਾ ਸ਼ਰਨ ਦੇ ਪਰਿਵਾਰ ਨਾਲ ਜ਼ਿਆਦਾ ਗੱਲ ਕਰਨਾ ਸਹੀ ਨਹੀਂ, ਕਿਉਂਕਿ ਮੇਰੇ ਮੂੰਹੋਂ ਗਲਤੀ ਨਾਲ ਨਿਕਲੀ ਇੱਕ ਗੱਲ ਵੀ ਮੇਰੇ ਲਈ ਸਮੱਸਿਆ ਦਾ ਕਾਰਨ ਬਣ ਸਕਦੀ ਸੀ। ਪਰ ਮੇਰੀ ਇਹ ਸੋਚ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਲਈ ਇੱਕ ਹੋਰ ਮੁਸੀਬਤ ਖੜ੍ਹੀ ਕਰ ਦੇਵੇਗੀ। ਸਮੱਸਿਆਵਾਂ ਤੋਂ ਆਪਣੇ ਆਪ ਤੇ ਆਪਣੇ ਰਿਸ਼ਤੇ ਨੂੰ ਬਚਾਉਂਦੀ ਮੈਂ ਖੁਦ ਉਲਝਣ ਵਿੱਚ ਫਸਦੀ ਜਾ ਰਹੀ ਸੀ। ਸ਼ਰਨ ਦੇ ਪਰਿਵਾਰ ਨੂੰ ਘੱਟ ਫੋਨ ਕਰਨ ਦੀ ਮੇਰੀ ਸੋਚ ਨੇ ਮੇਰੇ ਤੇ ਸ਼ਰਨ ਦੇ ਰਿਸ਼ਤੇ ਤੇ ਵੀ ਅਸਰ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਕਹੀ ਹਰ ਗੱਲ ਤੇ ਉਹ ਖਿਝਣ ਲੱਗਾ ਤੇ ਗੁੱਸੇ ਵਿੱਚ ਇਹੋ ਜਿਹੇ ਸ਼ਬਦ ਬੋਲ ਦਿੰਦਾ ਜੋ ਮੇਰੇ ਸੀਨੇ 'ਚ ਤੀਰ ਵਾਂਗ ਲੱਗਦੇ, ਤੇ ਉਸ ਦਾ ਫੋਨ ਕੱਟਣ ਤੇ ਮੈਂ ਸਾਰੀ ਸਾਰੀ ਰਾਤ ਰੋਂਦੀ ਰਹਿੰਦੀ।
ਇੱਕ ਦਿਨ ਮੈਂ ਵੈਸੇ ਹੀ ਸ਼ਰਨ ਨੂੰ ਕਹਿ ਬੈਠੀ ਕਿ ਮੈਨੂੰ ਲੱਗਦਾ ਜਿਵੇਂ ਮੈਂ ਜੋ ਵੀ ਅਮਰਿੰਦਰ ਵੀਰ ਜੀ ਨਾਲ ਗੱਲ ਕਰਦੀ ਹਾਂ, ਉਹ ਸਾਰੀਆਂ ਗੱਲਾਂ ਤੁਹਾਡੀ ਭਰਜਾਈ ਮੈਨੂੰ ਫੋਨ ਤੇ ਦੁਹਰਾਉਂਦੀ ਹੈ। ਮੇਰੀ ਇਹ ਗੱਲ ਕਰਨ ਦੀ ਦੇਰ ਹੀ ਸੀ ਕਿ ਸ਼ਰਨ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਮੇਰੇ ਭਰਾ ਤੇ ਭਰਜਾਈ ਨੂੰ ਦੇਖਣਾ ਹੀ ਨਹੀਂ ਚਾਹੁੰਦੀ। ਜਦੋਂ ਮੈਂ ਸ਼ਰਨ ਨੂੰ ਬੋਲੀ ਕਿ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ, ਤਾਂ ਉਸਨੇ ਮੈਨੂੰ ਕਿਹਾ ਕਿ ਮੈਨੂੰ ਪਤਾ ਤੇਰੇ ਕਹਿਣ ਦਾ ਕੀ ਮਤਲਬ ਸੀ। ਹੁਣ ਤੇਰੇ ਕਰਕੇ ਕੀ ਮੈਂ ਆਪਣੇ ਭਰਾ ਭਰਜਾਈ ਨਾਲ ਰਿਸ਼ਤਾ ਤੋੜ ਦੇਵਾਂ? ਜੇ ਉਹ ਫੋਨ ਕਰਦੀ, ਤੂੰ ਤਾਂ ਉਹਦਾ ਫੋਨ ਵੀ ਨਹੀਂ ਚੱਕਦੀ ਆਕੜ 'ਚ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਇੱਕਦਮ ਸ਼ਰਨ ਦੇ ਬਦਲਵੇਂ ਵਿਹਾਰ ਦਾ ਕਾਰਨ ਕੀ ਹੈ। ਜੋ ਇਨਸਾਨ ਪਹਿਲਾਂ ਕਹਿੰਦਾ ਸੀ ਕਿ ਉਹ ਤੇਰੇ ਨਾਲੋਂ ਜ਼ਿਆਦਾ ਚਲਾਕ ਹੈ, ਉਸ ਨਾਲ ਸੋਚ ਸਮਝ ਕੇ ਗੱਲ ਕਰਿਆ ਕਰ, ਉਹੀ ਇਨਸਾਨ ਅੱਜ ਉਲਟ ਮੇਰੇ ਤੇ ਇਲਜ਼ਾਮ ਲਗਾ ਰਿਹਾ। ਮੈਂ ਗੁੱਸੇ 'ਚ ਫੋਨ ਕੱਟ ਕੇ ਰੋਣਾ ਸ਼ੁਰੂ ਕਰ ਦਿੱਤਾ ਤੇ ਇਹ ਸੋਚ-ਸੋਚ ਮੇਰਾ ਸਿਰ ਦਰਦ ਕਰਨ ਲੱਗ ਗਿਆ ਕਿ ਮੈਂ ਗਲਤ ਕਿੱਥੇ ਹਾਂ। ਸਭ ਕੁਝ ਮੇਰੀ ਸਮਝ ਤੋਂ ਬਾਹਰ ਚੱਲ ਰਿਹਾ ਸੀ। ਅਗਲੇ ਦਿਨ ਸ਼ਰਨ ਨੇ ਆਪਣੇ ਆਪ ਮੈਨੂੰ ਫੋਨ ਕਰ ਲਿਆ, ਪਰ ਸ਼ਰਨ ਦੁਆਰਾ ਕਹੀਆਂ ਗੱਲਾਂ ਨੇ ਮੇਰੇ ਦਿਲ ਤੇ ਦਿਮਾਗ ਤੇ ਗਹਿਰਾ ਅਸਰ ਕੀਤਾ, ਜਿਸ ਕਰਕੇ ਮੇਰਾ ਬਿਲਕੁਲ ਵੀ ਦਿਲ ਨਹੀਂ ਸੀ ਕਰ ਰਿਹਾ ਕਿ ਸ਼ਰਨ ਨਾਲ ਗੱਲ ਕਰਾਂ। ਪਰ ਉਸਦੇ ਵਾਰ-ਵਾਰ ਫੋਨ ਕਰਨ ਤੇ ਮੈਂ ਫੋਨ ਚੁੱਕ ਲਿਆ ਤੇ ਸ਼ਰਨ ਦੁਆਰਾ ਕਹੀਆਂ ਗੱਲਾਂ ਕਰਕੇ ਸਾਡੀ ਬਹਿਸ ਦੁਬਾਰਾ ਸ਼ੁਰੂ ਹੋ ਗਈ। ਗੁੱਸੇ ਵਿੱਚ ਮੈਂ ਸ਼ਰਨ ਨੂੰ ਉਸਦੇ ਭਰਾ ਦੁਆਰਾ ਪੁੱਛਿਆ ਸਵਾਲ ਕਿ ਮੇਰਾ ਭਰਾ ਤਾਂ ਮੇਰੇ ਨਾਲ ਗੱਲ ਕਰ ਰਿਹਾ ਸੀ, ਤੁਸੀਂ ਕਿਸ ਨਾਲ ਇੰਨੀ ਰਾਤ ਨੂੰ ਗੱਲ ਕਰ ਰਹੇ ਸੀ, ਦੱਸ ਦਿੱਤਾ ਤੇ ਨਾਲ ਹੀ ਕਿਹਾ ਕਿ ਅਮਰਿੰਦਰ ਵੀਰ ਜੀ ਦਾ ਕੋਈ ਫਰਜ਼ ਨਹੀਂ ਸੀ ਮੇਰੇ WhatsApp 'ਚ ਲਾਸਟ ਸੀਨ ਚੈੱਕ ਕਰ ਮੈਨੂੰ ਪੁੱਛਣ ਦਾ। ਮੇਰੇ ਇੰਨਾ ਕਹਿਣ ਦੀ ਦੇਰ ਸੀ ਕਿ ਸ਼ਰਨ ਨੇ ਮੈਨੂੰ ਗੁੱਸੇ 'ਚ ਗਲਤ ਬੋਲਣਾ ਸ਼ੁਰੂ ਕਰ ਦਿੱਤਾ ਤੇ ਉਸ ਦੀ ਕਹੀ ਗੱਲ ਕਿ ਕਿਹੜੀ ਕੁੜੀ ਰਿਸ਼ਤਾ ਹੋਣ ਤੋਂ ਬਾਅਦ ਮੁੰਡਿਆਂ ਨਾਲ ਗੱਲਾਂ ਕਰਦੀ ਹੈ ਨੇ ਮੈਨੂੰ ਅੰਦਰ ਤੱਕ ਝੰਜੋੜ ਦਿੱਤਾ। ਸਿੱਧੇ ਤੌਰ ਤੇ ਤਾਂ ਨਹੀਂ, ਪਰ ਅਸਿੱਧੇ ਤੌਰ ਤੇ ਉਸਨੇ ਮੇਰੇ ਚਰਿੱਤਰ ਤੇ ਸਵਾਲ ਖੜਾ ਕੀਤਾ ਸੀ। ਮੈਂ ਸ਼ਰਨ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਈ। ਕੁਝ ਸਮਝ ਨਹੀਂ ਸੀ ਆ ਰਿਹਾ ਕਿ ਬੋਲਾਂ ਤਾਂ ਕੀ ਬੋਲਾਂ। ਮੈਂ ਆਪਣੇ ਨਾਲ ਪੜ੍ਹਦੇ ਮੁੰਡਿਆਂ ਦੀ ਚੈਟ ਤੇ ਸਕਰੀਨਸ਼ਾਟ ਲੈ ਕੇ ਸ਼ਰਨ ਨੂੰ ਭੇਜ ਦਿੱਤੇ, ਕਿਉਂਕਿ ਮੈਂ ਸਹੀ ਸੀ ਤੇ ਮੈਨੂੰ ਕੋਈ ਡਰ ਨਹੀਂ ਸੀ। ਜਦੋਂ ਮੈਂ ਕਿਸੇ ਨਾਲ ਗਲਤ ਗੱਲ ਕੀਤੀ ਹੀ ਨਹੀਂ ਤਾਂ ਡਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਭਾਵੇਂ ਮੈਂ ਸਕਰੀਨਸ਼ਾਟ ਭੇਜ ਦਿੱਤੇ, ਪਰ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਜਿਵੇਂ ਮੇਰੇ ਕੋਲ ਸ਼ਬਦ ਹੀ ਮੁੱਕ ਗਏ ਸਨ। ਪਰ ਮੇਰੇ ਮੂੰਹੋਂ ਇੰਨਾ ਜ਼ਰੂਰ ਨਿਕਲਿਆ ਕਿ ਕਿਹੜਾ ਦਿਓਰ ਵਿਆਹ ਤੋਂ ਪਹਿਲਾਂ ਭਰਜਾਈ ਨਾਲ 3-4 ਘੰਟੇ ਗੱਲਾਂ ਕਰਦਾ ਤੇ ਕਿਹੜੀ ਨਨਾਣ ਰੋਕੇ ਤੋਂ ਅਗਲੇ ਦਿਨ ਕੱਪੜਿਆਂ ਦਾ ਸੁਣਾਉਣ ਲੱਗ ਜਾਂਦੀ ਹੈ। ਪਰ ਸ਼ਰਨ ਨੇ ਮੇਰੀ ਗੱਲ ਸਮਝਣ ਦੀ ਜਗ੍ਹਾ ਇਹ ਕਹਿ ਦਿੱਤਾ ਕਿ ਮੇਰੇ ਭੈਣ ਭਰਾ ਸਹੀ ਨੇ, ਤੇਰਾ ਹੀ ਦਿਮਾਗ ਖਰਾਬ ਆ, ਤੂੰ ਹੀ ਹੱਦੋਂ ਵੱਧ ਚਲਾਕ ਆ, ਤਾਂ ਹੀ ਤੈਨੂੰ ਸਾਰੇ ਚਲਾਕ ਲੱਗਦੇ ਆ। ਤੈਨੂੰ ਤਾਂ ਕੱਪੜੇ ਪਾਉਣ ਦਾ ਵੀ ਚੱਜ ਨਹੀਂ, ਜਿਹੋ ਜਿਹੇ ਤੂੰ ਕੱਪੜੇ ਪਾਉਣੀ ਆ ਅਸੀਂ ਭੱਟਾਂ ਨੂੰ ਵੀ ਨਹੀਂ ਦਿੰਦੇ। ਤੇਰੀ ਤਾਂ ਪਰਵਰਿਸ਼ ਹੀ ਇਹੋ ਜਿਹੇ ਪਰਿਵਾਰ 'ਚ ਹੋਈ ਆ, ਤਾਂ ਹੀ ਤੂੰ ਸਭ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੀ ਆ। ਸ਼ਰਨ ਦੇ ਇੱਕੋ ਸਾਹੇ ਬੋਲੇ ਇਹਨਾਂ ਕੜਵੇ ਬੋਲਾਂ ਨੇ ਮੇਰਾ ਦਿਲ ਛੱਲੀ ਛੱਲੀ ਕਰ ਦਿੱਤਾ। ਮੇਰਾ ਦਿਮਾਗ ਬਿਲਕੁਲ ਸੁੰਨ ਹੋ ਚੁੱਕਾ ਸੀ ਤੇ ਮੈਨੂੰ ਸਿਰਫ ਮੇਰੇ ਦਿਲ ਦੀ ਧੜਕਣ ਹੀ ਸੁਣਾਈ ਦੇ ਰਹੀ ਸੀ। ਹੁਣ ਬੋਲਣ ਲਈ ਕੁਝ ਬਚਿਆ ਵੀ ਤਾਂ ਨਹੀਂ ਸੀ ਮੇਰੇ ਕੋਲ।
ਬਸ ਮਨ 'ਚ ਅਨੇਕਾਂ ਤਰ੍ਹਾਂ ਦੇ ਸਵਾਲ ਚੱਲ ਰਹੇ ਸੀ ਕਿ ਕੀ ਮੈਂ ਸ਼ਰਨ ਦੇ ਨਾਲ ਆਪਣੀ ਹਰ ਗੱਲ ਸਾਂਝੀ ਕਰਕੇ ਗਲਤੀ ਕੀਤੀ? ਕੀ ਮੈਂ ਸ਼ਰਨ ਦਾ ਵਿਸ਼ਵਾਸ ਵੀ ਜਿੱਤ ਨਹੀਂ ਸਕੀ? ਕੀ ਸੱਚ ਮੈਨੂੰ ਅਕਲ ਨਹੀਂ ਤੇ ਨਾ ਹੀ ਕੱਪੜੇ ਪਾਉਣ ਦਾ ਢੰਗ ਆ? ਸ਼ਰਨ ਤੇ ਮੇਰੇ ਵਿੱਚ ਕਹਿਣ ਤੇ ਸੁਣਨ ਨੂੰ ਕੁਝ ਨਹੀਂ ਸੀ ਤੇ ਮੈਂ ਬਿਨਾਂ ਕੁਝ ਕਹੇ ਫੋਨ ਕੱਟ ਦਿੱਤਾ। ਆਪਣੇ ਮਨ 'ਚ ਮੈਂ ਸ਼ਰਨ ਨਾਲ ਜੋ ਸੁਪਨਿਆਂ ਦਾ ਮਹਿਲ ਸਜਾਇਆ ਸੀ, ਉਹ ਹੁਣ ਢਹਿ ਚੁੱਕਾ ਸੀ, ਜਿਵੇਂ ਭੁਚਾਲ ਆਉਣ ਤੇ ਗੁਜਰਾਤ 'ਚ ਘਰਾਂ ਦੀ ਤਬਾਹੀ ਹੋਈ ਸੀ। ਕੁਝ ਵੀ ਨਹੀਂ ਸੀ ਬਚਿਆ ਬੋਲਣ ਲਈ ਮੇਰੇ ਕੋਲ। ਪਛਤਾ ਰਹੀ ਸੀ ਮੈਂ ਸਿਰਫ ਉਸ ਸਮੇਂ ਨੂੰ ਜਦੋਂ ਮੈਂ ਸ਼ਰਨ ਨਾਲ ਆਪਣੇ ਦਿਲ ਦੀ ਤੇ ਪਰਿਵਾਰਕ ਹਰ ਗੱਲ ਸਾਂਝੀ ਕੀਤੀ ਸੀ। ਰੋਣਾ ਚਾਹੁੰਦੀ ਸੀ ਚੀਕਾਂ ਮਾਰ-ਮਾਰ, ਪਰ ਨਹੀਂ ਰੋ ਸਕਦੀ ਸੀ, ਕਿਉਂਕਿ ਜੇ ਮੈਨੂੰ ਇਦਾਂ ਚੀਕਾਂ ਮਾਰਦੇ ਘਰ 'ਚ ਕੋਈ ਸੁਣ ਲੈਂਦਾ ਤਾਂ ਸ਼ਰਨ ਦੀ ਖੈਰ ਨਹੀਂ ਸੀ। ਇਸ ਲਈ ਮੈਂ ਚੁੱਪ ਚਪੀਤੇ ਬੈੱਡ ਤੇ ਮੂਧੇ ਮੂੰਹ ਡਿੱਗ ਕੇ ਰੋਣਾ ਸ਼ੁਰੂ ਕਰ ਦਿੱਤਾ। ਥੋੜੇ ਸਮੇਂ ਬਾਅਦ ਮੇਰੇ ਫੋਨ ਤੇ ਸ਼ਰਨ ਦਾ ਮੈਸੇਜ ਆਇਆ ਕਿ ਤੂੰ ਆਪਣਾ ਫੈਸਲਾ ਲੈ ਸਕਦੀ ਆ, ਮੈਨੂੰ ਕੋਈ ਪਰਵਾਹ ਨਹੀਂ ਹੈ। ਸ਼ਰਨ ਦੇ ਇਸ ਮੈਸੇਜ ਨੇ ਮੇਰਾ ਗੁੱਸਾ ਅਸਮਾਨੇ ਚੜ੍ਹਾ ਦਿੱਤਾ ਤੇ ਮੈਂ ਤੁਸੀਂ ਇਸ ਰਿਸ਼ਤੇ ਤੋਂ ਆਜ਼ਾਦ ਹੋ ਲਿਖ ਕੇ ਸ਼ਰਨ ਨੂੰ ਮੈਸੇਜ ਭੇਜ ਦਿੱਤਾ। ਨਾਲ ਦੇ ਨਾਲ ਸ਼ਰਨ ਨੇ ਦੁਬਾਰਾ ਮੈਸੇਜ ਕਰ ਦਿੱਤਾ ਕਿ ਤੂੰ ਆਪਣੇ ਘਰ ਗੱਲ ਕਰ ਲਾ ਤੇ ਮੈਂ ਆਪਣੇ ਘਰ ਗੱਲ ਕਰ ਲੈਂਦਾ ਹਾਂ। ਪਰ ਸੱਚ ਕਿਹਾ ਤਾਂ ਮੈਨੂੰ ਸ਼ਰਨ ਦੀਆਂ ਬਾਕੀ ਗੱਲਾਂ ਦਾ ਇੰਨਾ ਦੁੱਖ ਨਹੀਂ ਸੀ ਜਿੰਨਾ ਆਪਣੇ ਚਰਿੱਤਰ ਤੇ ਲੱਗੇ ਇਲਜ਼ਾਮ ਦਾ, ਕਿਉਂਕਿ ਮੈਂ ਗਲਤ ਨਾ ਹੁੰਦੇ ਹੋਏ ਵੀ ਇੱਕ ਵਾਰ ਫਿਰ ਚਰਿੱਤਰਹੀਣ ਦਾ ਇਲਜ਼ਾਮ ਆਪਣੇ ਤੇ ਲਗਵਾ ਬੈਠੀ ਸੀ। ਮਤਲਬ ਕੀ ਕਹਿਣਾ ਚਾਹੁੰਦੀ ਆ ਤੂੰ ਅਰਸ਼? ਹੈਰਾਨ ਹੁੰਦੀ ਸਿਮਰਨ ਬੋਲੀ। ਕੁਝ ਨਹੀਂ ਯਾਰ, ਜਦੋਂ ਮੈਂ ਸਟੱਡੀ ਕਰਦੀ ਸੀ ਤਾਂ ਮੇਰੀਆਂ ਤਾਈਆਂ ਕਹਿੰਦੀਆਂ ਹੁੰਦੀਆਂ ਸੀ ਕਿ ਇਹ ਚਰਿੱਤਰਹੀਣ ਹੈ। ਮੈਂ ਉਦਾਸ ਹੁੰਦੇ ਹੋਏ ਬੋਲੀ, ਪਰ ਮੈਂ ਕਦੇ ਵੀ ਕਿਸੇ ਮੁੰਡੇ ਨਾਲ ਕੋਈ ਰਿਸ਼ਤਾ ਨਹੀਂ ਸੀ ਰੱਖਿਆ ਕਦੇ, ਬਸ ਪੜ੍ਹਨ ਤੱਕ ਮਤਲਬ ਸੀ। ਇੱਕ ਦੋ ਮੁੰਡੇ ਦੋਸਤ ਜ਼ਰੂਰ ਸੀ, ਪਰ ਉਹਨਾਂ ਨਾਲ ਵੀ ਪੜ੍ਹਾਈ ਤੱਕ ਗੱਲਬਾਤ ਸੀਮਿਤ ਸੀ। ਪਰ ਕੁਝ ਸਮੇਂ ਬਾਅਦ ਮੇਰਾ ਗੁੱਸਾ ਜਦ ਠੰਡਾ ਹੋਇਆ ਤਾਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਤਾਂ ਸ਼ਰਨ ਬਿਨਾਂ ਰਹਿ ਹੀ ਨਹੀਂ ਸਕਦੀ। ਮੈਂ ਉਸ ਨੂੰ ਆਪਣੇ ਆਪ ਨਾਲੋਂ ਜ਼ਿਆਦਾ ਪਿਆਰ ਕਰਦੀ ਸੀ। ਮੈਂ ਗੁੱਸਾ ਸ਼ਾਂਤ ਹੋਣ ਤੇ ਸ਼ਰਨ ਨੂੰ ਇੱਕ ਵਾਰ ਗੱਲ ਕਰਨ ਲਈ ਕਹਿਣ ਲਈ ਮੈਸੇਜ ਕੀਤਾ, ਪਰ ਉਸਨੇ ਇੱਕ ਵਾਰ ਮੈਸੇਜ ਕਰਕੇ ਇੰਨਾ ਕਿਹਾ, ਮੈਂ ਆਪਣੇ ਘਰ ਗੱਲ ਕਰ ਲਈ ਹੈ, ਉਸ ਵੱਲੋਂ ਸਭ ਕੁਝ ਖਤਮ ਹੈ, ਮੈਨੂੰ ਕਦੇ ਹੁਣ ਮੈਸੇਜ ਨਾ ਕਰੀਂ। ਪਰ ਮੈਂ ਫਿਰ ਵੀ ਸ਼ਰਨ ਨੂੰ ਮੈਸੇਜ ਤੇ ਕਾਲ ਕਰਦੀ ਰਹੀ, ਪਰ ਉਸਨੇ ਨਾ ਤਾਂ ਮੇਰੇ ਮੈਸੇਜ ਦਾ ਰਿਪਲਾਈ ਕੀਤਾ ਤੇ ਨਾ ਹੀ ਕਾਲ ਉਠਾਈ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਦੇ ਇੰਨੇ ਤਰਲੇ ਮਿੰਨਤਾਂ ਕੀਤੇ ਸੀ, ਪਰ ਸ਼ਾਇਦ ਸ਼ਰਨ ਲਈ ਰਿਸ਼ਤਾ ਖਤਮ ਹੋ ਚੁੱਕਾ ਸੀ। ਸ਼ਾਮ ਨੂੰ ਸ਼ਰਨ ਦੀ ਭੈਣ ਦਾ ਮੈਨੂੰ ਫੋਨ ਆਇਆ ਤਾਂ ਉਸਨੇ ਮੈਨੂੰ ਸਾਡੇ ਦੋਨਾਂ ਵਿਚਕਾਰ ਹੋਈ ਲੜਾਈ ਦਾ ਕਾਰਨ ਪੁੱਛਿਆ, ਪਰ ਮੈਨੂੰ ਸਮਝ ਹੀ ਨਹੀਂ ਸੀ ਆ ਰਹੀ ਕਿ ਉਸ ਨੂੰ ਕੀ ਦੱਸਾਂ।
ਮੈਂ ਕਿਹਾ, ਦੀਦੀ ਗੱਲ ਕੋਈ ਨਹੀਂ, ਕੋਈ ਇੰਨੀ ਵੱਡੀ ਨਹੀਂ ਹੋਈ, ਬਸ ਮੈਂ ਉਹਨਾਂ ਨੂੰ ਅਮਰਿੰਦਰ ਵੀਰ ਜੀ ਦੀ ਗੱਲ ਦੱਸੀ ਸੀ ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਮੈਨੂੰ ਫੋਨ ਕਰ ਪੁੱਛਣਾ। ਪਰ ਮੈਨੂੰ ਸਮਝਣ ਦੀ ਜਗ੍ਹਾ ਉਹ ਆਪਣੀਆਂ ਹੀ ਗੱਲਾਂ ਸੁਣਾਉਣ ਲੱਗ ਗਈ ਕਿ ਤੁਸੀਂ ਮੇਰੇ ਡੈਡੀ ਨੂੰ ਫੋਨ ਨਹੀਂ ਕਰਦੇ, ਨਾ ਹੀ ਤੁਸੀਂ ਮੇਰੀ ਮੰਮੀ ਬਿਮਾਰ ਸੀ ਦਾ ਹਾਲ ਚਾਲ ਪੁੱਛਿਆ। ਮੇਰੇ ਵਾਰ-ਵਾਰ ਕਹਿਣ ਤੇ ਵੀ ਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਉਹ ਬਿਮਾਰ ਨੇ। ਜੇਕਰ ਮੈਂ ਤੁਹਾਡੇ ਬਾਕੀ ਪਰਿਵਾਰਕ ਜੀ ਦਾ ਫੋਨ ਕਰਕੇ ਹਾਲ ਚਾਲ ਪੁੱਛ ਸਕਦੀ ਹਾਂ ਤਾਂ ਉਹਨਾਂ ਦਾ ਕਿਉਂ ਨਹੀਂ ਪੁੱਛਾਂਗੀ। ਡੈਡੀ ਜੀ ਨੂੰ ਮੈਂ ਤਾਂ ਕਦੇ ਨਹੀਂ ਕਾਲ ਕੀਤੀ ਕਿਉਂਕਿ ਮੈਨੂੰ ਸਮਝ ਹੀ ਨਹੀਂ ਆਉਂਦਾ ਕਿ ਮੈਂ ਉਹਨਾਂ ਨੂੰ ਫੋਨ ਕਰਕੇ ਕੀ ਗੱਲ ਕਰਾਂ, ਕਿਉਂਕਿ ਸਾਡੇ ਘਰ 'ਚ ਨੂੰਹਾਂ ਸਹੁਰਿਆਂ ਨਾਲ ਬੋਲਦੀਆਂ ਮੈਂ ਦੇਖਿਆ ਹੀ ਨਹੀਂ ਕਦੇ। ਪਰ ਉਹਨਾਂ ਨੇ ਬਿਨਾਂ ਮੇਰੀ ਗੱਲ ਵੱਲ ਧਿਆਨ ਦਿੱਤੇ ਅਗਲਾ ਸਵਾਲ ਕਰ ਦਿੱਤਾ ਕਿ ਤੂੰ ਤਾਂ ਸਾਡੇ ਭੈਣ ਭਰਾਵਾਂ ਨਾਲ ਗੱਲ ਵੀ ਨਹੀਂ ਕਰਦੀ, ਮੇਰਾ ਭਰਾ ਤੇਰੀਆਂ ਗੱਲਾਂ ਨਾਲ ਇਰੀਟੇਟ ਹੁੰਦਾ। ਮੈਂ ਕਿਹਾ, ਦੀਦੀ ਜਦੋਂ ਤੁਹਾਡਾ ਫੋਨ ਆਉਂਦਾ ਮੈਂ 1.5 ਘੰਟਾ ਗੱਲ ਕਰਦੀ ਹਾਂ, ਅਮਰਿੰਦਰ ਵੀਰ ਜੀ ਨਾਲ 3-4 ਘੰਟੇ ਗੱਲ ਕਰਦੀ ਹਾਂ, ਤੁਹਾਡੇ ਚਾਚੇ ਦੇ ਬੱਚਿਆਂ ਨਾਲ ਵੀਡੀਓ ਕਾਲ ਤੇ ਗੱਲ ਕਰਦੀ, ਜਦ ਕਿ ਮੈਂ ਵੀਡੀਓ ਕਾਲ ਤੇ ਗੱਲ ਕਰਦੇ ਸਮੇਂ ਸਹਿਜ ਮਹਿਸੂਸ ਨਹੀਂ ਕਰਦੀ, ਤੇ ਨਾਲੇ ਅਮਰਿੰਦਰ ਵੀਰ ਜੀ ਦੇ ਮੰਗੇਤਰ ਨਾਲ ਗੱਲ ਕਰਦੀ ਰਹੀ। ਪਰ ਜਦੋਂ ਮੈਂ ਦੇਖਿਆ ਕਿ ਉਹ ਮੈਨੂੰ ਝੂਠ ਬੋਲ ਰਹੀ ਆ ਤਾਂ ਤੁਹਾਡੇ ਕਹਿਣ ਤੇ ਮੈਂ ਗੱਲ ਕਰਨੀ ਬੰਦ ਕਰ ਦਿੱਤੀ। ਸ਼ਰਨ ਮੇਰੀਆਂ ਗੱਲਾਂ ਤੋਂ ਇਰੀਟੇਟ ਹੁੰਦਾ ਦੀ ਗੱਲ ਸੁਣ ਕੇ ਮੈਂ ਹੋਰ ਚੌਂਕ ਗਈ ਤੇ ਦਿਲ ਨੂੰ ਝਟਕਾ ਲੱਗਾ ਵੀ ਉਸ ਇਨਸਾਨ 'ਚ ਖੁਦ ਹਿੰਮਤ ਨਹੀਂ ਮੈਨੂੰ ਇਹ ਕਹਿਣ ਦੀ। ਜੇ ਨਹੀਂ ਚੰਗੀਆਂ ਲੱਗਦੀਆਂ ਗੱਲਾਂ ਤਾਂ ਖੁਦ ਕਹਿੰਦਾ, ਆਪਣੀ ਭੈਣ ਕੋਲੋਂ ਕਹਾਉਣ ਦੀ ਕੀ ਲੋੜ ਸੀ। ਜਦੋਂ ਦੀਦੀ ਨੂੰ ਮੇਰੀ ਗੱਲ ਦਾ ਜਵਾਬ ਨਾ ਆਇਆ ਤਾਂ ਉਹ ਦੂਜੇ ਪਾਸੇ ਹੋ ਗਏ ਤੇ ਰੁੱਖੇ ਪੰਚ ਕਹਿਣ ਲੱਗੇ, ਉਹ ਤਾਂ ਅਜੇ ਜਵਾਕ ਆ, ਬਹੁਤ ਭੋਲਾ ਏ ਉਹ ਤਾਂ। ਉਹਨਾਂ ਦੀ ਇਹ ਗੱਲ ਨੇ ਮੈਨੂੰ ਹੈਰਾਨ ਕਰ ਦਿੱਤਾ। ਜੋ ਮੈਨੂੰ ਕੱਲ ਉਸ ਦੇ ਵਿਰੁੱਧ ਗੱਲਾਂ ਦੱਸ ਰਹੀ ਸੀ, ਅੱਜ ਮੇਰੇ ਅੱਗੇ ਉਸ ਦੀ ਹਮਾਇਤ ਕਰ ਰਹੀ। ਇੱਕ ਸ਼ਰਨ ਦੀਆਂ ਗੱਲਾਂ ਤੇ ਦੂਜਾ ਸਭ ਦੇ ਬਦਲਵੇਂ ਵਿਹਾਰ ਮੈਨੂੰ ਹੋਰ ਵੀ ਹੈਰਾਨੀ 'ਚ ਪਾ ਰਹੇ ਸਨ। ਮੁੱਕਦੀ ਗੱਲ, ਉਸਨੇ ਵੀ ਮੇਰੀ ਹੀ ਗਲਤੀ ਕੱਢ ਆਪਣੇ ਭਰਾ ਨੂੰ ਸਹੀ ਸਾਬਤ ਕਰ ਦਿੱਤਾ। ਪਰ ਉਹਨਾਂ ਦੀਆਂ ਗੱਲਾਂ ਸੁਣ ਮੈਨੂੰ ਇਹ ਨਹੀਂ ਸਮਝ ਆਇਆ ਕਿ ਜੇ ਉਹਨਾਂ ਨੂੰ ਮੇਰੇ ਤੋਂ ਇੰਨੀ ਸਮੱਸਿਆ ਸੀ ਤਾਂ ਪਹਿਲਾਂ ਉਹਨਾਂ ਨੇ ਮੈਨੂੰ ਕੁਝ ਕਿਹਾ ਕਿਉਂ ਨਹੀਂ, ਜਾਂ ਫਿਰ ਉਹ ਇੰਤਜ਼ਾਰ ਕਰ ਰਹੇ ਸਨ ਸ਼ਰਨ ਦੇ ਮੇਰੇ ਵਿਰੁੱਧ ਬੋਲਣ ਦਾ ਕਿ ਉਹ ਬੋਲੇ ਫੇਰ ਹੀ ਅਸੀਂ ਇਸ ਨੂੰ ਗਲਤ ਕਹੀਏ। ਦੂਜੇ ਦਿਨ ਆਪਣੇ ਕੋਲੋਂ ਚਾਰ ਗੱਲਾਂ ਬਣਾ ਕੇ ਸ਼ਰਨ ਦੇ ਫੁੱਫੜ ਨੇ ਪਾਪਾ ਨੂੰ ਫੋਨ ਕਰ ਦਿੱਤਾ ਕਿ ਤੁਹਾਡੀ ਕੁੜੀ ਤਾਂ ਸਾਡੇ ਮੁੰਡੇ ਨੂੰ ਗੱਲਾਂ ਬਹੁਤ ਕਰਦੀ ਹੈ। ਉਹ ਸਾਡੇ ਮੁੰਡੇ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਅਮੀਰ ਘਰਾਂ ਦੇ ਰਿਸ਼ਤੇ ਆਉਂਦੇ ਆ, ਪਰ ਮੈਂ ਕਦੇ ਵੀ ਇਸ ਤਰ੍ਹਾਂ ਦੀ ਗੱਲ ਕੀਤੀ ਨਹੀਂ ਸੀ। ਪਾਪਾ ਅੱਗੋਂ ਜਵਾਬ 'ਚ ਸਿਰਫ ਇੰਨਾ ਹੀ ਬੋਲੇ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਸਿੱਧੂ ਸਾਹਿਬ, ਮੁੰਡੇ ਨੇ ਵੀ ਕੁਝ ਕਿਹਾ ਹੋਣਾ ਤਾਂ ਹੀ ਕੁੜੀ ਬੋਲੀ ਅੱਗੋਂ। ਪਾਪਾ ਦੇ ਇੰਨਾ ਹੀ ਕਹਿਣ ਦੀ ਦੇਰ ਸੀ ਕਿ ਸ਼ਰਨ ਦੇ ਫੁੱਫੜ ਜੀ ਦੂਜੇ ਪਾਸੇ ਹੋ ਗਏ ਤੇ ਕਹਿਣ ਲੱਗ ਪਏ ਕਿ ਕੁੜੀ ਨੂੰ ਪੁੱਛੋ ਕੀ ਗੱਲ ਹੋਈ। ਪਰ ਪਾਪਾ ਨੇ ਇਹ ਕਹਿ ਕੇ ਰਿਸ਼ਤਾ ਤੋੜ ਦਿੱਤਾ ਕਿ ਜਦੋਂ ਇੱਕ ਵਾਰ ਰਿਸ਼ਤੇ 'ਚ ਗੰਢ ਪੈ ਜਾਵੇ ਤਾਂ ਉਹ ਰਿਸ਼ਤਾ ਉਵੇਂ ਦਾ ਨਹੀਂ ਰਹਿੰਦਾ।
ਇੰਨਾ ਕਹਿ ਕੇ ਪਾਪਾ ਨੇ ਫੋਨ ਕੱਟ ਦਿੱਤਾ। ਸਾਡੇ ਪਰਿਵਾਰ ਵੱਲੋਂ ਤਾਂ ਰਿਸ਼ਤਾ ਖਤਮ ਹੋ ਚੁੱਕਾ ਸੀ, ਪਰ ਮੇਰਾ ਰੋਣਾ ਬੰਦ ਨਹੀਂ ਸੀ ਹੋ ਰਿਹਾ। ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਮੁੰਡੇ ਨੂੰ ਇੰਨਾ ਪਿਆਰ ਕਰਕੇ ਉਸ ਤੋਂ ਦੂਰ ਹੋਣਾ ਮੇਰੇ ਲਈ ਸੌਖਾ ਨਹੀਂ ਸੀ। ਸ਼ਾਮ ਨੂੰ ਸ਼ਰਨ ਦਾ ਮੇਰੇ WhatsApp ਤੇ ਮੈਸੇਜ ਆਇਆ ਕਿ ਕਿੱਦਾਂ ਹੋ ਗਈਆਂ ਸਾਰੀਆਂ ਗੱਲਾਂ ਸਾਫ਼? ਮੈਸੇਜ ਦੇਖ ਕੇ ਦਿਲ ਕਰੇ ਕਿ ਸ਼ਰਨ ਮੇਰੇ ਕੋਲ ਹੋਵੇ ਤਾਂ ਡੰਡੇ ਨਾਲ ਇਹਦੀਆਂ ਲੱਤਾਂ ਤੋੜ ਦੇਵਾਂ, ਸਿਰ ਪਾੜ ਦੇਵਾਂ ਇੱਟਾਂ ਨਾਲ। ਜਦੋਂ ਰਿਸ਼ਤਾ ਟੁੱਟ ਹੀ ਗਿਆ, ਫਿਰ ਹੁਣ ਕਿਉਂ ਮੈਸੇਜ ਕਰ ਰਿਹਾ? ਪਰ ਮੈਂ ਵੀ ਗੁੱਸੇ 'ਚ ਸਿਰਫ ਇੰਨਾ ਹੀ ਕਿਹਾ, ਧੰਨਵਾਦ ਇੰਨੀਆਂ ਵਧਾ ਚੜ੍ਹਾ ਕੇ ਗੱਲਾਂ ਕਰਨ ਲਈ। ਪਰ ਉਸਨੇ ਅੱਗੋਂ ਓਕੇ ਲਿਖ ਕੇ ਮੈਸੇਜ ਭੇਜ ਸਾਰ ਦਿੱਤਾ। ਪਾਪਾ ਨੇ ਮੈਨੂੰ ਸ਼ਰਨ ਤੇ ਉਸਦੇ ਸਾਰੇ ਪਰਿਵਾਰਕ ਜੀਅ ਦੇ ਫੋਨ ਨੰਬਰ ਫੋਨ 'ਚੋਂ ਡਿਲੀਟ ਕਰਨ ਨੂੰ ਕਹਿ ਦਿੱਤਾ। ਮੈਂ ਬਾਕੀ ਸਭ ਦੇ ਫੋਨ ਨੰਬਰਾਂ ਦੇ ਸਕਰੀਨਸ਼ਾਟ ਲੈ ਕੇ ਆਪਣੇ ਫੋਨ 'ਚ ਨੰਬਰ ਡਿਲੀਟ ਕਰ ਦਿੱਤੇ, ਪਰ ਸ਼ਰਨ ਦਾ ਨੰਬਰ ਡਿਲੀਟ ਕਰਨ ਦੀ ਬਜਾਏ ਆਪਣੇ WhatsApp ਦੀ ਪ੍ਰੋਫਾਈਲ ਫੋਟੋ ਰਿਮੂਵ ਕਰ ਦਿੱਤੀ, ਤਾਂ ਜੋ ਸ਼ਰਨ ਨੂੰ ਲੱਗੇ ਕਿ ਮੈਂ ਉਸ ਦਾ ਨੰਬਰ ਵੀ ਡਿਲੀਟ ਕਰ ਦਿੱਤਾ। ਪਰ ਸੱਚ ਤਾਂ ਮੈਂ ਤੇ ਮੇਰਾ ਵਾਹਿਗੁਰੂ ਜਾਣਦਾ ਸੀ ਕਿ ਸ਼ਰਨ ਨਾਲ ਬਿਨਾਂ ਗੱਲ ਕੀਤੇ ਰਹਿਣਾ ਕਿੰਨਾ ਮੁਸ਼ਕਲ ਸੀ ਮੇਰੇ ਲਈ। ਉਸ ਦੀ ਯਾਦ ਵਿੱਚ ਮੈਂ ਹਰ ਰੋਜ਼ ਰੋਂਦੀ ਸੀ। ਉਸ ਨਾਲ ਆਪਣੇ ਦਿਲ ਦੀ ਹਰ ਗੱਲ ਸਾਂਝੀ ਕਰਨਾ ਮੇਰੀ ਆਦਤ ਬਣ ਚੁੱਕੀ ਸੀ ਤੇ ਆਦਤਾਂ ਛੁੱਟਣ ਨੂੰ ਸਮਾਂ ਵੀ ਲੱਗਦਾ। ਪਰ ਹੁਣ ਕੁਝ ਨਹੀਂ ਸੀ ਹੋ ਸਕਦਾ, ਜੋ ਹੋਣਾ ਸੀ ਹੋ ਗਿਆ। ਲੋਕ ਸੱਚ ਕਹਿੰਦੇ ਹਨ ਕਿ ਵਾਹਿਗੁਰੂ ਦੀਆਂ ਲਿਖੀਆਂ ਅੱਗੇ ਕਿਹਦਾ ਜ਼ੋਰ ਚੱਲਦਾ। ਮੈਂ ਇੱਕ ਗੱਲ ਸਿੱਖ ਲਈ ਸੀ ਕਿ ਰਿਸ਼ਤਾ ਟੁੱਟਣ ਤੇ ਜਿੰਨਾ ਮਰਜ਼ੀ ਤੁਸੀਂ ਜ਼ਿੰਦਗੀ 'ਚ ਸੋਚ ਸਮਝ ਕੇ ਚੱਲੋ, ਪਰ ਜੋ ਤੁਹਾਡੀ ਕਿਸਮਤ 'ਚ ਲਿਖਿਆ ਉਹ ਹੋ ਕੇ ਹੀ ਰਹਿੰਦਾ। ਸ਼ਾਇਦ ਮੇਰਾ ਵੀ ਪਿਆਰ ਅਧੂਰਾ ਰਹਿਣਾ ਲਿਖਿਆ ਸੀ। ਇਹ ਵੀ ਹੋ ਸਕਦਾ ਸੀ ਕਿ ਇਹ ਰਿਸ਼ਤਾ ਮੈਨੂੰ ਕੁਝ ਸਿਖਾਉਣ ਲਈ ਆਇਆ ਹੋਵੇ ਕਿ ਹਰ ਕਿਸੇ ਨਾਲ ਇੰਨਾ ਅਟੈਚ ਨਹੀਂ ਹੋਈਦਾ। ਦੁਨੀਆ 'ਚ ਕੋਈ ਵੀ ਤੁਹਾਡੇ ਨਾਲ ਹਮੇਸ਼ਾ ਨਹੀਂ ਰਹਿੰਦਾ। ਪਰ ਇਸ ਰਿਸ਼ਤੇ ਨੇ ਮੇਰੇ ਅੰਦਰ ਛੁਪੇ ਲੇਖਕ ਨੂੰ ਬਾਹਰ ਕੱਢ ਦਿੱਤਾ ਸੀ। ਦੁਨੀਆ ਸੱਚ ਕਹਿੰਦੀ ਆ, ਪਿਆਰ 'ਚ ਟੁੱਟਿਆ ਇਨਸਾਨ ਹੋਰ ਕੁਝ ਬਣੇ ਨਾ ਬਣੇ, ਪਰ ਲੇਖਕ ਜ਼ਰੂਰ ਬਣ ਜਾਂਦਾ। ਮੇਰੇ ਨਾਲ ਵੀ ਉਹੀ ਹੋਇਆ। ਮੈਂ ਰਿਸ਼ਤਾ ਟੁੱਟਣ ਤੋਂ ਬਾਅਦ ਆਪਣੇ ਅੰਦਰ ਚੱਲ ਰਹੀ ਬਿਰਹਾ ਦੀ ਪੀੜ ਨੂੰ ਸ਼ਬਦਾਂ ਦੇ ਰੂਪ ਦੇ ਕੇ ਕਾਪੀ ਤੇ ਉਤਾਰਨਾ ਸ਼ੁਰੂ ਕਰ ਦਿੱਤਾ। ਭਾਵੇਂ ਕਿ ਮੈਨੂੰ ਬਹੁਤ ਵਧੀਆ ਲਿਖਣਾ ਨਹੀਂ ਸੀ ਆਉਂਦਾ, ਪਰ ਮੈਂ ਆਪਣੀ ਪਹਿਲੀ ਪੋਇਟਰੀ ਵੀ ਅਹਿਸਾਸ-ਏ-ਮੁਹੱਬਤ ਹੀ ਲਿਖੀ, ਜਿਸ ਵਿੱਚ ਮੈਂ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ ਸੀ ਸ਼ਰਨ ਲਈ। ਕੀ ਮਾਇਨੇ ਰੱਖਦਾ ਸੀ ਉਹ ਮੇਰੀ ਜ਼ਿੰਦਗੀ 'ਚ, ਜੋ ਸ਼ਾਇਦ ਮੈਂ ਕਦੇ ਉਸ ਨੂੰ ਬੋਲ ਕੇ ਦੱਸ ਹੀ ਨਹੀਂ ਸੀ ਸਕੀ। ਅਗਰ ਤੇਰੀ ਮਰਜ਼ੀ ਹੋਵੇ ਤਾਂ ਕੀ ਤੂੰ ਪੋਇਟਰੀ ਮੈਨੂੰ ਸੁਣਾ ਸਕਦੀ ਆ? ਸਿਮਰਨ ਨੇ ਭਾਵੁਕ ਹੁੰਦੇ ਹੋਏ ਕਿਹਾ। ਜ਼ਰੂਰ, ਮੈਨੂੰ ਵਧੀਆ ਲੱਗਦਾ ਆਪਣੀ ਲਿਖੀ ਕਵਿਤਾ ਦੂਜਿਆਂ ਨੂੰ ਸੁਣਾਉਣਾ। ਚਿਹਰੇ ਤੇ ਹਲਕੀ ਜਿਹੀ ਮੁਸਕਰਾਨ ਲਿਆ ਕੇ ਮੈਂ ਬੋਲੀ। ਇਸ ਤਰ੍ਹਾਂ ਸੀ ਉਹ ਪੋਇਟਰੀ ਸਿਮਰਨ, ਤੈਨੂੰ ਦੇਖ ਕੇ ਪਤਾ ਲੱਗਾ ਕਿੰਨੀ ਖਾਸ ਏ ਮੁਹੱਬਤ। ਸੱਚੀ ਦੁਨੀਆ 'ਚ ਸਭ ਤੋਂ ਸੋਹਣਾ ਅਹਿਸਾਸ ਏ ਮੁਹੱਬਤ। ਮੈਂ ਖੁਸ਼ਨਸੀਬ ਹਾਂ ਜੋ ਤੂੰ ਮਿਲਿਆ। ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੀ ਜਜ਼ਬਾਤ ਏ ਮੁਹੱਬਤ। ਮੈਂ ਤਾਂ ਬੇਖਬਰ ਸੀ ਇਸ ਇਸ਼ਕ, ਪਿਆਰ ਤੇ ਮੁਹੱਬਤ ਦੀਆਂ ਗਲੀਆਂ ਤੋਂ, ਪਰ ਤੈਨੂੰ ਵੇਖ ਕੇ ਪਤਾ ਲੱਗਾ ਕਿ ਕਿੰਨੀ ਖਾਸ ਏ, ਖਾਸ ਏ ਮੁਹੱਬਤ।
ਬੱਲੇ ਕੁੜੀਏ, ਬਹੁਤ ਸੋਹਣਾ ਲਿਖਿਆ ਤੂੰ, ਖੁਸ਼ ਹੁੰਦੀ ਸਿਮਰਨ ਬੋਲੀ। ਪਰ ਅਫਸੋਸ ਕਿ ਉਹ ਇੰਨਾ ਪਿਆਰ ਕਰਨ ਵਾਲੀ ਕੁੜੀ ਦੇ ਪਿਆਰ ਨੂੰ ਸਮਝ ਹੀ ਨਹੀਂ ਪਾਇਆ। ਦੇਖੀਂ, ਬਹੁਤ ਪਛਤਾਏਗਾ ਉਹ ਇੱਕ ਦਿਨ। ਸੱਚ ਕਹਾਂ ਸਿਮਰਨ, ਤਾਂ ਮੈਨੂੰ ਲੱਗਦਾ ਅਸੀਂ ਇੱਕ ਦੂਜੇ ਨੂੰ ਕਦੇ ਸਮਝ ਹੀ ਨਹੀਂ ਪਾਏ, ਕਿਉਂਕਿ ਅੱਜ ਤੱਕ ਅਸੀਂ ਇੱਕ ਦੂਜੇ ਨੂੰ ਅਸਲੀਅਤ 'ਚ ਮਿਲੇ ਹੀ ਨਹੀਂ ਸੀ। ਬਸ ਫੋਨ ਤੇ ਹੀ ਵੀਡੀਓ ਕਾਲਿੰਗ ਰਾਹੀਂ ਇੱਕ ਦੂਜੇ ਨੂੰ ਦੇਖਿਆ ਤੇ ਫੋਨ ਤੇ ਗੱਲਾਂ ਕੀਤੀਆਂ। ਕਈ ਵਾਰ ਮੈਨੂੰ ਲੱਗਦਾ ਹੈ ਕਿ ਸਾਡਾ ਡਿਸਟੈਂਸ ਰਿਲੇਸ਼ਨਸ਼ਿਪ ਹੀ ਸਾਡੇ ਦੋਨਾਂ ਵਿੱਚ ਗਲਤਫਹਿਮੀਆਂ ਦਾ ਕਾਰਨ ਸੀ, ਜਾਂ ਸਾਨੂੰ ਦੂਜਿਆਂ ਦੀਆਂ ਚਲਾਕੀਆਂ ਸਮਝ ਨਹੀਂ ਆਈਆਂ, ਜਾਂ ਅਸੀਂ ਹੀ ਕਦੇ ਇੱਕ ਦੂਜੇ ਨੂੰ ਸਮਝ ਨਹੀਂ ਸਕੇ। ਫਿਰ ਰਿਸ਼ਤਾ ਟੁੱਟਣ ਤੋਂ 3 ਦਿਨ ਬਾਅਦ ਮੈਨੂੰ ਸ਼ਰਨ ਦੇ ਭਰਾ ਅਮਰਿੰਦਰ ਵੀਰ ਜੀ ਦਾ ਫੋਨ ਆਇਆ, ਪਰ ਪਾਪਾ ਨੇ ਫੋਨ ਚੱਕਣ ਤੋਂ ਮਨਾ ਕਰ ਦਿੱਤਾ। WhatsApp ਤੇ ਅਮਰਿੰਦਰ ਵੀਰ ਜੀ ਨੇ ਬਹੁਤ ਮੈਸੇਜ ਕੀਤੇ, ਪਰ ਮੈਂ ਕਿਸੇ ਮੈਸੇਜ ਦਾ ਰਿਪਲਾਈ ਨਹੀਂ ਕੀਤਾ, ਕਿਉਂਕਿ ਜਦੋਂ ਰਿਸ਼ਤਾ ਹੀ ਖਤਮ ਹੋ ਗਿਆ ਫਿਰ ਹੁਣ ਫੋਨ ਜਾਂ ਮੈਸੇਜ ਕਰਨ ਦਾ ਮਤਲਬ ਹੀ ਨਹੀਂ ਸੀ। ਜਦੋਂ ਪਹਿਲਾਂ ਹੀ ਮੈਨੂੰ ਕਿਸੇ ਨੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਤਾਂ ਹੁਣ ਗੱਲਾਂ ਕਰਨ ਦਾ ਕੀ ਮਤਲਬ। ਕੁਝ ਦਿਨ ਬਾਅਦ ਸ਼ਰਨ ਦਾ ਮੈਨੂੰ ਫਿਰ WhatsApp ਤੇ ਮੈਸੇਜ ਆਇਆ। ਸੋ ਦੋਸਤੋ, ਇਹ ਸੀ ਅੱਜ ਤੱਕ ਦੀ ਕਹਾਣੀ। ਅੱਗੇ ਕੀ ਹੋਇਆ ਸ਼ਰਨ ਦੇ ਫੋਨ ਆਏ ਤੋਂ ਬਾਅਦ, ਇਹ ਜਾਣਨ ਲਈ ਤੁਹਾਨੂੰ ਅਗਲੇ ਭਾਗ ਦਾ ਇੰਤਜ਼ਾਰ ਕਰਨਾ ਪਵੇਗਾ। ਉਮੀਦ ਹੈ ਇੰਤਜ਼ਾਰ ਜ਼ਰੂਰ ਰਹੇਗਾ। ਚੰਗੀ ਲੱਗੀ ਤਾਂ ਜ਼ਰੂਰ ਲਿਖਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।